ਜੀ ਵੀਰ ਜੀ, ਤੁਸੀਂ ਪਿੰਡ ਦੇ ਸਰਪੰਚ ਬਣ ਚੁੱਕੇ ਹੋ। ਪਿੰਡ ਵਾਲਿਆਂ ਨੇ ਤੁਹਾਡੇ ਸਿਰ ਤੇ ਤਾਜ ਰੱਖਿਆ, ਮਾਣ ਬਖਸ਼ਿਆ, ਸੇਵਾ ਕਰਨ ਦਾ ਮੌਕਾ ਦਿੱਤਾ। ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਜੀ, ਮੇਰਾ ਨਾਮ ਰਮਨ ਕੁਮਾਰ ਹੈ। ਮੈਂ ਪਿੰਡ ਨੜਾਂਵਾਲੀ ਤੋਂ ਸਰਪੰਚ ਬਣਿਆ ਹਾਂ ਅਤੇ ਪਿੰਡ ਨੜਾਂਵਾਲੀ ਤੇ ਮੈਨੂੰ ਸਰਪੰਚ ਬਣਾਉਣ ਤੋਂ ਮੈਂ ਉਹਨਾਂ ਦਾ ਬੜਾ ਦਿਲੋਂ, ਤਹਿ ਦਿਲੋਂ ਧੰਨਵਾਦ ਕਰਦਾ ਪੂਰੇ ਪਿੰਡ ਦਾ। ਅਤੇ ਇਸ ਪਿੰਡ ਵਾਲਿਆਂ ਮੇਰੇ 'ਤੇ ਭਰੋਸਾ ਜਤਾਇਆ, ਮੈਂ ਉਹਨਾਂ ਦੇ ਭਰੋਸੇ 'ਤੇ ਪੂਰਾ ਖਰਾ ਉਤਰਾਂਗਾ ਅਤੇ ਬਿਨਾਂ ਮਤਲਬ ਭੇਦਭਾਵ ਤੋਂ, ਧੜੇਬੰਦੀ ਤੋਂ ਉੱਪਰ ਉੱਠ ਕੇ ਮੈਂ ਸਾਰੇ ਪਿੰਡ ਦਾ ਵਿਕਾਸ ਕਰਾਂਗਾ। ਜਿਨ੍ਹਾਂ ਨੇ ਮੇਰੇ 'ਤੇ ਵਿਸ਼ਵਾਸ ਜਤਾਇਆ, ਉਹਨਾਂ ਦੇ ਵਿਸ਼ਵਾਸ 'ਤੇ ਪੂਰਾ ਉਤਰਨ ਦੀ ਕੋਸ਼ਿਸ਼ ਕਰਾਂਗਾ।
ਜੀ ਸਰਪੰਚ ਸਾਹਿਬ, ਪਹਿਲੀ ਵਾਰੀ ਸਰਪੰਚ ਬਣੇ ਕੋ ਪਹਿਲਾਂ ਵੀ ਸਰਪੰਚ ਰਹਿ ਚੁੱਕੇ ਹੋ?
ਮੈਂ ਪਹਿਲੀ ਵਾਰੀ ਸਰਪੰਚ ਬਣਿਆ ਜੀ।
ਜੀ ਸਰਪੰਚ ਸਾਹਿਬ, ਜਿਹੜੇ ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਸੀ ਜਿਹੜੇ ਤੁਹਾਡੀ ਪੰਚਾਇਤ ਵੱਲੋਂ ਪੂਰੇ ਕਰਾਏ ਜਾਣ?
ਪਿੰਡ ਵਿੱਚ ਪੀਣ ਦੇ ਪਾਣੀ ਦੀ ਕਾਫੀ ਕਮੀ ਹੈਗੀ ਆ, ਉਹ ਅਸੀਂ ਬਹਾਲ ਕਰਾਂਗੇ। ਪੂਰੇ ਪਿੰਡ ਨੂੰ ਪੀਣ ਵਾਸਤੇ ਸਾਫ਼ ਪਾਣੀ ਦਿਆਂਗੇ। ਕੁਝ ਖੇਡਾਂ ਖੂਡਾਂ ਦੇ ਸਮਾਨ ਦੀ ਕਮੀ ਆ, ਸਟੇਡੀਅਮ ਵਗੈਰਾ ਨਹੀਂ ਸਹੀ ਹੈਗੇ, ਉਹ ਬਣਵਾਵਾਂਗੇ। ਕੋਈ ਸਕੂਲ ਦੀ ਇੱਕ ਸਾਡੀ ਮੰਗ ਹੈਗੀ ਆ, ਮਤਲਬ ਮਿਡਲ ਸਕੂਲ ਆ ਅਤੇ ਸਕੂਲ ਦੀ ਬਿਲਡਿੰਗ ਕਾਫੀ ਵਧੀਆ ਬਣਾ ਰੱਖੀ ਆ ਪਿੰਡ ਦੇ ਕੁਝ NRI ਭਾਈ ਆ ਸਾਡੇ, ਉਹਨਾਂ ਨੇ, ਅਤੇ ਉਸ ਨੂੰ ਅਸੀਂ 10ਵੀਂ ਤੱਕ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਪੂਰੀ। ਅਤੇ ਹਾਂਜੀ, ਬਾਕੀ ਪਿੰਡ ਦਾ ਕੁਝ ਜੋ ਗਲੀਆਂ ਨਾਲੀਆਂ ਦੇ ਕੰਮ ਰਹਿੰਦੇ ਆ, ਉਹ ਪੂਰੇ ਕਰਾਂਗੇ। ਹੋਰ ਵੀ ਕੋਈ ਪਿੰਡ ਦੇ ਪੜ੍ਹੇ ਲਿਖੇ ਬੰਦੇ ਆ ਜਾਂ ਕੋਈ ਬੱਚੇ ਹੈਗੇ ਆ, ਉਹਨਾਂ ਦੀ ਥੋੜ੍ਹੀ ਬਹੁਤੀ ਕੋਸ਼ਿਸ਼ ਕਰਾਂਗੇ, ਉਹਨਾਂ ਨੂੰ ਗਾਈਡ ਕਰਾਂਗੇ ਕਿਸ ਲਾਈਨ 'ਚ ਜਾਣਾ ਜਾਂ ਉਹਨਾਂ ਦੀ ਹੈਲਪ ਕਰਾਂਗੇ ਤੇ ਕੋਈ।
ਜੀ।
ਹਾਂਜੀ।
ਸਰਪੰਚ ਸਾਹਿਬ, ਕਈ ਵਾਰੀ ਪਿੰਡਾਂ ਦੇ ਵਿੱਚ ਪੈਨਸ਼ਨ ਔਰ ਰਾਸ਼ਨ ਕਾਰਡ ਦੀ ਸਮੱਸਿਆ ਨੂੰ ਲੈ ਕੇ ਲੋਕ ਜੇ ਉਲਝਣ ਵਿੱਚ ਫਸਦੇ ਆ, ਕੋਈ ਸਰਪੰਚ ਵੀ ਕਿਤੇ ਨਾ ਕਿਤੇ ਜਿਹੜਾ ਪੱਖਪਾਤ ਕਰਦਾ। ਤੁਹਾਡੀ ਨਵੀਂ ਪੰਚਾਇਤ ਬਣੀ ਆ, ਉਹਦੇ ਵੱਲੋਂ ਕਿਵੇਂ ਵੇਖਿਆ ਜਾਏਗਾ?
ਜਿਹੜੇ ਲੋਕਾਂ ਦੇ ਕਾਰਡ ਕੱਟੇ ਗਏ ਆ, ਉਹ ਮਤਲਬ ਕਿ ਜਾਇਜ਼ ਸੀਗੇ, ਉਹ ਕੋਸ਼ਿਸ਼ ਕਰਾਂਗੇ ਦੁਬਾਰਾ ਅਸੀਂ ਉਹਨਾਂ ਦੇ ਬਣਾ ਕੇ ਦਾਂਗੇ ਅਤੇ ਜਿਹੜੇ ਲੋਕਾਂ ਦੇ ਗਲਤ ਲੱਗੇ ਆ, ਬਿਲਕੁਲ ਨਜਾਇਜ਼, ਉਹ ਅਸੀਂ ਕਟਵਾਵਾਂਗੇ ਵੀ ਜ਼ਰੂਰ। ਅਸੀਂ ਇਹ ਨਹੀਂ ਕਹਿੰਦੇ ਵੀ ਗੋਲ ਮੋਲ ਗੱਲ ਨਹੀਂ ਕਰਦੇ। ਜਿਹੜੇ ਤੇ ਬਿਲਕੁਲ ਜਾਇਜ਼ ਹੈਗੇ ਆ, ਉਹ ਲਗਵਾਵਾਂਗੇ ਅਤੇ ਜਿਹੜੇ ਮਤਲਬ ਗਲਤ ਲੱਗੇ ਆ, ਉਹਨਾਂ ਦੀ ਵੀ ਮਤਲਬ ਕਿ ਆਪਾਂ ਵੈਰੀਫਿਕੇਸ਼ਨ ਕਰਾਂਗੇ ਵੀ ਜਿਹੜੇ ਗਲਤ ਆ, ਉਹ ਕੋਸ਼ਿਸ਼ ਕਰਾਂਗੇ ਵੀ ਉਹਨਾਂ ਨੂੰ ਕੱਟ ਕੇ ਅਤੇ ਜਿਹਨਾਂ ਦਾ ਹੱਕ ਬਣਦਾ ਉਹਨਾਂ ਨੂੰ ਦਿੱਤਾ ਜਾਵੇ।
ਲੈ ਕੇ ਇਹਦੇ ਵਿੱਚ ਜਿਹੜੇ ਲੋੜਵੰਦ ਲੋਕ ਹੁੰਦੇ ਨੇ, ਪਰਿਵਾਰ ਹੁੰਦੇ, ਉਹਨਾਂ ਨੂੰ ਕੰਮ ਨਹੀਂ ਮਿਲਦਾ। ਤੋ ਕਾਫੀ ਖਬਰਾਂ ਸੁਣਨ ਨੂੰ ਮਿਲਦੀਆਂ ਨੇ ਕਿ ਨਜਾਇਜ਼ ਜਿਹੜੇ ਨਾਂ ਵਿੱਚ ਪਾਏ ਜਾਂਦੇ ਨੇ। ਉਹ ਤੁਹਾਡੀ ਪੰਚਾਇਤ ਬਣ ਗਈ ਆ, ਇਹਦੇ ਕਿਵੇਂ ਉਪਰਾਲਾ ਕੀਤਾ ਜਾਵੇ?
ਅਸੀਂ ਪੂਰੇ ਪਿੰਡ ਵਿੱਚ ਹੀ ਸਾਰੇ ਲੋਕਾਂ ਨੂੰ, ਮਤਲਬ ਕਿ ਜਿਹੜੇ ਨਰੇਗਾ ਦਾ ਕੰਮ ਕਰਨਾ ਚਾਹੁੰਦੇ ਆ, ਜਿਨ੍ਹਾਂ ਦਾ ਜਾਇਜ਼ ਵੀ ਬਣਦੇ ਆ, ਸਾਰਿਆਂ ਨੂੰ ਆਖ ਰੱਖਿਆ ਵੀ ਸਾਨੂੰ ਦਿਓ ਫਾਰਮ ਆਪਣੇ, ਆਧਾਰ ਕਾਰਡ, ਬੈਂਕ ਦਾ ਖਾਤਾ, ਫੋਟੋਆਂ, ਵੀ ਅਸੀਂ ਉਹਨਾਂ ਦੇ ਕਾਰਡ ਬਣਵਾਉਣ ਡਏ ਹਾਂ। ਜਦੋਂ ਕਾਰਡ ਬਣ ਕੇ ਸਾਡੇ ਕੋਲ ਪੂਰੀ ਲਿਸਟ ਆ ਜਾਏਗੀ ਤੇ ਕੋਈ ਵੀ ਆ ਪਿੰਡ ਦਾ ਕੰਮ ਅਸੀਂ ਕਰਵਾਵਾਂਗੇ, ਮਨਰੇਗਾ ਤਹਿਤ ਕਰਵਾਵਾਂਗੇ ਤਾਂ ਉਹਨਾਂ ਨੂੰ ਕੰਮ ਦਿੱਤਾ ਜਾਏਗਾ, ਜਿਹੜੇ ਕੰਮ ਕਰਨ ਦੇ ਚਾਹਵਾਨ ਹੈ।
ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਕਾਫੀ ਰੋਲ ਅਹਿਮ ਅਦਾ ਹੁੰਦਾ, ਤੁਹਾਡੀ ਨਵੀਂ ਚੁਣੀ ਗਈ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਅਸੀਂ ਨੌਜਵਾਨਾਂ ਵਾਸਤੇ ਮਤਲਬ ਖੇਡਾਂ ਦੇ ਵਿੱਚ ਖੇਡਣ ਲਈ ਉਹਨਾਂ ਨੂੰ ਸਮਾਨ ਮਤਲਬ ਪੂਰਾ ਦੇਣ ਦੀ ਕੋਸ਼ਿਸ਼ ਕਰਾਂਗੇ ਤੇ ਖੇਡ ਦੀ ਜਿਹੜੀ ਗਰਾਊਂਡ ਹੈਗੀ ਆ, ਉਹਨੂੰ ਵਧੀਆ ਬਣਾਉਣ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਉੱਥੇ ਜਾ ਕੇ ਖੇਡਣ ਤੇ ਜਿਸ ਤਰ੍ਹਾਂ ਦੀ ਬੱਚੇ ਦੀ ਆਪਣੀ ਖੇਡ ਵਿੱਚ ਦਿਲਚਸਪੀ ਆ, ਉਹਦੇ ਵਿੱਚ ਉੱਚਾ ਉੱਠ ਕੇ ਤੇ ਮਤਲਬ ਉੱਪਰ ਜਾਣ, ਉਹਨਾਂ ਵਿੱਚ ਹੈਲਪ ਕਰਾਂਗੇ। ਸਾਡੇ ਪਿੰਡ ਦੇ ਕੁਝ ਮੁੰਡੇ ਨੂੰ ਕਬੱਡੀ ਦੀ ਟੀਮ ਵਿੱਚ ਕਾਫੀ ਅੱਛੇ ਪਲੇਅਰ ਹੈਗੇ ਆ ਤੇ ਉਹਦੇ ਵਿੱਚ ਅਸੀਂ ਉਹਨਾਂ ਦੀ ਵੀ ਕੋਸ਼ਿਸ਼ ਕਰਾਂਗੇ ਥੋੜ੍ਹਾ ਬਹੁਤ ਜੇ ਉਹਨਾਂ ਨੂੰ ਹੈ ਤੇ ਸਾਡੀ ਸਹਾਇਤਾ ਦੀ ਲੋੜ ਹੋਏਗੀ, ਅਸੀਂ ਜ਼ਰੂਰ ਕਰਾਂਗੇ।
ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ ਆਪਣੇ ਪਿੰਡ ਵਿੱਚ?
ਐਜੂਕੇਸ਼ਨ ਬੱਚੇ ਲਗਭਗ ਵਧੀਆ ਪੜ੍ਹਨ ਡੇ ਸਾਰੇ, ਹਰ ਤਰ੍ਹਾਂ ਦੇ ਲਾਗੇ ਸਕੂਲ ਦੀ ਬੱਸ ਆਉਂਦੀ ਆ, ਮਤਲਬ ਰੋਡ ਦੇ ਉੱਪਰ ਪਿੰਡ ਆ, ਸਾਰੀਆਂ ਬੱਸਾਂ ਆਉਂਦੀਆਂ, ਚੰਗੇ ਚੰਗੇ ਸਕੂਲਾਂ ਦੀਆਂ ਵੀ ਆਉਂਦੀਆਂ, ਸਰਕਾਰੀ ਸਕੂਲ ਵੀ ਸਾਡੇ ਇੱਥੇ ਵਧੀਆ ਹੈਗਾ ਆ ਤੇ ਠੀਕ ਆ, ਐਜੂਕੇਸ਼ਨ ਵਧੀਆ ਆ, ਕੋਈ ਏਡੀ। ਤੇ ਐਜੂਕੇਸ਼ਨ ਦਾ ਅਸੀਂ ਮਤਲਬ ਸਰਕਾਰ ਨੂੰ ਮੰਗ ਪਹਿਲਾਂ ਵੀ ਕਰ ਚੁੱਕੇ ਹਾਂ ਤੇ ਅਸੀਂ ਫੇਰ ਦੁਬਾਰਾ ਕਰਾਂਗੇ, ਤੁਹਾਡੇ ਜ਼ਰੀਏ ਵੀ ਕਹਾਂਗੇ ਕਿ ਸਾਡੇ ਪਿੰਡ ਦਾ ਜਿਹੜਾ ਸਕੂਲ ਹੈ, ਇਹਨੂੰ 10ਵੀਂ ਤੱਕ ਕੀਤਾ ਜਾਏ, ਤਾਂ ਕਿ ਜਿਹੜੇ ਬੱਚਿਆਂ ਨੂੰ ਬਾਹਰ ਅੰਦਰ ਜਾਂਦੇ ਆ, ਗਰੀਬ ਬੱਚਿਆਂ ਦੇ ਨਹੀਂ ਕਈ ਬੱਚੇ ਅੱਗੇ ਜਾਂਦੇ, ਉਹ ਮਤਲਬ ਆਪਣੇ ਪਿੰਡ ਵਿੱਚ ਪੜ੍ਹ ਸਕਣ।
ਜੀ ਸਰ, ਪੰਜਾਬ ਸਰਕਾਰ ਦੇ ਕੰਮਾਂ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਪੰਜਾਬ ਸਰਕਾਰ ਦੇ ਕੰਮ ਠੀਕ ਹੈਗੇ ਆ, ਵਧੀਆ ਕੰਮ ਹੈ। ਪਿੰਡ ਵਿੱਚ ਮਤਲਬ ਲੋਕਾਂ ਦੇ ਜਿੱਦਾਂ ਪਹਿਲਾਂ ਬਿਜਲੀਆਂ ਦੇ ਬਿੱਲ ਬੜੇ ਆਉਂਦੇ ਸੀਗੇ, ਬਿੱਲ ਮਾਫ ਹੋਏ ਆ, ਗਰੀਬ ਲੋਕਾਂ ਨੂੰ ਇਹ ਤੋਂ ਬੜੀ ਸਹਾਇਤਾ ਮਿਲੀ ਆ। ਜਿਹੜੇ ਉਹਨਾਂ ਬਿੱਲ ਦੇਣੇ, ਓਨੇ ਦਾ ਉਹਨਾਂ ਦਾ ਰਾਸ਼ਨ ਲੈ ਕੇ ਆਪਣੇ ਘਰ ਚਲਾ ਲੈਂਦੇ ਆ। ਤੇ ਬਾਕੀ ਬੀਬੀਆਂ ਮਹਿਲਾਵਾਂ ਦਾ ਜਿੱਦਾਂ ਕਿਰਾਏ ਮਾਫ ਹੈਗੇ ਆ, ਉਹਨਾਂ ਨੂੰ ਆਉਣ ਜਾਣ ਦੀ ਬੜੀ ਸਹੂਲਤ ਮਿਲੀ ਆ। ਤੇ ਬਾਕੀ ਰੋਡ ਰਾਡ ਵੀ ਠੀਕ ਠਾਕ ਆ, ਹਰ ਤਰ੍ਹਾਂ ਦਾ ਵਿਕਾਸ ਹੋਣ ਡਿਆ ਆ। ਹਸਪਤਾਲ, ਮੁਹੱਲਾ ਕਲੀਨਿਕ ਖੁੱਲ੍ਹੇ ਆ, ਦਵਾਈਆਂ ਫ੍ਰੀ ਮਿਲਦੀਆਂ ਪਈਆਂ ਆ। ਕਿਸੇ ਗਰੀਬ ਕੋਲ ਪੈਸਾ ਨਹੀਂ ਵੀ ਹੁੰਦਾ, ਉੱਥੇ ਤੇ ਪਰਚੀ ਦੀ ਵੀ ਨਹੀਂ ਲੋੜ ਪੈਂਦੀ, ਸਿੱਧੇ ਜਾ ਕੇ ਦਵਾਈ ਲੈ ਸਕਦੇ ਆ। ਉੱਥੇ ਹਸਪਤਾਲ ਜਾਣ, ਆਪਣੀ ਦਵਾਈ ਲੈਣ, ਵਧੀਆ ਡਾਕਟਰ ਬੈਠੇ ਹੁੰਦੇ ਆ, MBBS doctor ਬੈਠੇ ਹੁੰਦੇ ਆ।
ਸਰਪੰਚ ਸਾਹਿਬ, ਪਿੰਡ ਵਾਲਿਆਂ ਨੇ ਤੁਹਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਕਿਵੇਂ ਧੰਨਵਾਦ ਕਰਨਾ ਚਾਹੋਗੇ?
ਮੈਂ ਪਿੰਡ ਵਾਲਿਆਂ ਦਾ ਦਿਲੋਂ ਧੰਨਵਾਦ ਕਰਦਾ ਵੀ ਬੜਾ ਰਿਣੀ ਹਾਂ, ਮੈਂ ਇਸ ਕਾਬਲ ਹੈ ਨਹੀਂ ਜਿੰਨਾ ਉਹਨਾਂ ਮੈਨੂੰ ਸਮਝਿਆ। ਚਲੋ, ਉਹਨਾਂ ਨੇ ਮੇਰੇ ਤੇ ਇੰਨਾ ਵਿਸ਼ਵਾਸ ਕੀਤਾ, ਮੈਂ ਤਾਂ ਉਹਨਾਂ ਦਾ ਮਤਲਬ ਕਿ ਆਪਣੇ ਤੋਂ ਜਿੰਨਾ ਕਰ ਸਕਦਾ ਉਹ ਤੋਂ ਵੱਧ ਕਰਨ ਦੀ ਕੋਸ਼ਿਸ਼ ਕਰਾਂਗਾ। ਹਰ ਤਰ੍ਹਾਂ ਦਾ ਪਿੰਡ 'ਚ ਵਿਕਾਸ ਹੋਏ, ਹਰ ਤਰ੍ਹਾਂ ਦੀ ਉਹਨਾਂ ਦੀ ਕੋਈ ਵੀ ਪਿੰਡ ਦਾ ਮੇਰੇ ਕੋਲ ਆਏਗਾ, ਮੁਸ਼ਕਲ ਦੱਸੇਗਾ, ਮੈਂ ਉਹਦਾ ਹੱਲ ਕਰਨ ਦੀ ਕੋਸ਼ਿਸ਼ ਕਰਾਂਗਾ, ਚਾਹੇ ਕਿਸੇ ਵੀ ਤਰ੍ਹਾਂ ਦੀ ਹੋਏਗੀ। ਜਿੰਨੇ ਜੋਗਾ ਮੈਂ ਹੋਵਾਂ, ਮੈਂ ਜ਼ਰੂਰ ਕਰਾਂਗਾ।